Sandhu ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਲਓ ਵੀ ਦੋਸਤੋ, ਅੱਜ ਆਪਣੇ ਘਰੇ ਬਾਈ ਅੰਮ੍ਰਿਤ ਅਰੋੜਾ ਜੀ ਲੈ ਕੇ ਆਏ ਜੈਤੋ ਤੋਂ ਉਹ ਚੀਜ਼ ਜਿਹੜੀ ਕਿ ਵੱਡੇ ਵੱਡੇ ਸੈਲੀਬ੍ਰਿਟੀਆਂ ਦੇ ਘਰੇ ਲੱਗੀ ਹੋਈ ਆ ਤੇ ਹੁਣ ਆਪਣੇ ਘਰੇ ਵੀ ਪ੍ਰਮਾਤਮਾ ਦੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਅੱਜ ਪਹੁੰਚ ਚੁੱਕੀ ਆ। ਤੇ ਇਹ ਕੀ ਚੀਜ਼ ਆ, ਕੀ ਕੰਮ ਕਰਦੀ ਆ, ਇਹਦੇ ਬਾਰੇ ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅੰਮ੍ਰਿਤ ਅਰੋੜਾ ਜੀ ਤੋਂ ਜਾਣਕਾਰੀ ਲੈ ਕੇ ਦਵਾਂਗੇ। ਤੇ ਬਾਕੀ ਬਾਬਾ ਨਾਨਕ ਦੀ ਕਿਰਪਾ ਤੋਂ ਬਿਨਾਂ ਤਾਂ ਬਾਬਾ ਜੀ ਪੱਤਾ ਵੀ ਨਹੀਂ ਹਿਲਦਾ ਜੀ।
ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you.
ਤੁਹਾਡਾ ਪਰਿਵਾਰ ਹਮੇਸ਼ਾ ਤੰਦਰੁਸਤ ਰਹੇ। ਅਸੀਂ ਤੁਹਾਡੇ ਲਈ ਉਪਰਾਲਾ ਕੀਤਾ ਔਰ ਤੁਸੀਂ ਸਾਡਾ ਮਾਣ ਬਖਸ਼ਿਆ ਕਿ ਇਹਨੂੰ ਯੈਸ ਕਰਕੇ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਤੇ ਆਓ ਦੋਸਤੋ, ਇਹ ਕੀ ਚੀਜ਼ ਆ, ਤੇ ਪਵਨ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ, Thank you ਜੀ।
ਮੁਬਾਰਕਾਂ ਭੈਣ ਜੀ ਤੁਹਾਨੂੰ ਬਹੁਤ ਬਹੁਤ।
ਤੇ ਆਪ
ਕਿਵੇਂ ਪਵਨ,
ਵਧੀਆ ਜੀ, ਵਧੀਆ, ਪੂਰੇ ਖੁਸ਼ ਹਾਂ ਜੀ।
ਖੁਸ਼ ਹੋ ਪੂਰੇ?
ਬਹੁਤ ਟਾਈਮ ਦੀ ਮਤਲਬ ਕਿ ਇੱਛਾ ਸੀਗੀ।
ਸਾਲ ਹੋ ਗਿਆ ਪ੍ਰੋਸੈਸ ਚੱਲਦੇ ਨੂੰ ਤੇ ਹੁਣ ਬਾਬੇ ਨਾਨਕ ਨੇ ਸੁਣੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਚਲੋ ਦੋਸਤੋ, ਖੋਲਦੇ ਹਾਂ, ਓਪਨ ਕਰਦੇ ਹਾਂ।
ਹਾਂਜੀ
ਜੇ ਆਪਾਂ ਗੱਲ ਕਰੀਏ ਯੁਵਰਾਜ ਸਿੰਘ, ਹਰਭਜਨ ਸਿੰਘ ਭੱਜੀ, ਇਹ ਸਾਰੇ ਜਿੰਨੇ ਵੀ ਸਟਾਰ ਹੈਗੇ ਆ, ਮੈਨੂੰ ਲੱਗਦਾ ਸਾਰੇ ਇਸ ਦੇ ਯੂਜ਼ ਕਰਕੇ ਆਪਣੀ ਲਾਈਫ ਨੂੰ ਵਧੀਆ ਕਰ ਰਹੇ ਆ।
ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ, ਬਿਲਕੁਲ ਬਿਲਕੁਲ ਜੀ।
ਇੱਕ ਜੇ ਆਪਾਂ ਗੱਲ ਕਰੀਏ ਵਰਲਡ ਦੇ ਵਿੱਚ ਖਿਤਾਬ ਵਧੀਆ ਜਿੱਤਣ ਵਾਲੇ ਮੈਸੀ, ਜਿਨ੍ਹਾਂ ਨੇ ਇਹ ਹੈ ਜੀ ਉਹ ਪ੍ਰੋਡਕਟ ਜਿਹੜਾ ਜਾਪਾਨ ਤੋਂ ਆਇਆ, ਤੁਹਾਡੇ ਸਾਹਮਣੇ ਅਸੀਂ ਓਪਨ ਕੀਤਾ ਔਰ ਇਹਦੇ ਇੱਥੇ ਲਿਖਿਆ ਵੀ ਹੈ ਜੀ ਮੇਡ ਇਨ ਜਾਪਾਨ।
ਹਾਂਜੀ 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 ਹਾਂਜੀ, ਮੈਸੀ ਜੀ, ਸਹੀ ਹੈ।
ਇਹ ਵੀ ਤੁਸੀਂ ਥੋੜ੍ਹਾ ਜਿਹਾ ਕਲੋਜ਼ ਕਰਕੇ ਦਿਖਾ ਸਕਦੇ ਹੋ ਕਿ ਕਿਤੇ ਵੀ ਇੱਦਾਂ ਦਾ ਨਹੀਂ ਹੈਗਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਮੇਡ ਇਨ ਜਾਪਾਨ। ਠੀਕ ਹੈ, ਠੀਕ ਹੈ ਜੀ।
ਠੀਕ ਹੈ, ਤਾਂ ਇਸ ਨੇ
ਇਹ ਦੋਸਤੋ ਦੁਨੀਆ ਦਾ ਜਿਹੜਾ ਸਭ ਤੋਂ ਮਹਿੰਗਾ ਇਸ ਟਾਈਮ ਪਾਣੀ ਆ ਵੀ, ਬਾਕੀ ਸਿਹਤ ਤੋਂ ਮਹਿੰਗੀ ਤਾਂ ਕੋਈ ਵੀ ਚੀਜ਼ ਨਹੀਂ ਗੀ। ਤੇ ਬਾਕੀ ਕੈਂਗਨ ਵਾਟਰ ਵਾਲੀ ਮਸ਼ੀਨ ਆ ਦੋਸਤੋ, ਹੁਣ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਇਹਦਾ ਮਤਲਬ ਕਿ ਥੋੜ੍ਹਾ ਜਿਹਾ ਇੱਕ ਵਾਰੀ ਆਪਾਂ ਨੂੰ ਲੱਗਦਾ ਵੀ ਲਵਾਉਣ ਲੱਗਿਆ ਸਾਲ ਸਾਨੂੰ ਲੱਗ ਗਿਆ ਜੀ, ਥੋੜ੍ਹਾ ਜਿਹਾ ਬੰਦਾ
ਸੋਚਣ ਤੇ ਇਹਨਾਂ ਨੇ ਥੋੜ੍ਹਾ ਟਾਈਮ ਲਾਇਆ, ਪਰ ਅੱਜ ਇਹਨਾਂ ਨੇ ਬਹੁਤ ਵਧੀਆ ਡਿਸੀਜਨ ਲਿਆ।
ਸੋਚਣ ਤੇ।
ਅਸੀਂ
ਮਸ਼ੀਨ ਬਿਲਕੁਲ ਛੋਟੀ ਹੈ ਦੋਸਤੋ, ਪਰ ਪ੍ਰਾਈਜ਼ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਐਂ ਲੱਗਦਾ ਵੀ ਮਹਿੰਗੀ ਆ, ਪਰ ਆਪਣੀ ਸਿਹਤ ਤੋਂ ਮਤਲਬ ਕਿ ਵੱਧ ਕੇ ਕੁਛ ਨਹੀਂ ਹੋ ਸਕਦਾ।
ਬਿਲਕੁਲ ਜੀ ਬਿਲਕੁਲ।
ਪ੍ਰਾਈਜ਼ ਹੈ ਛੋਟੀ ਜਿਹੀ ਮਸ਼ੀਨ ਦਾ 3 ਲੱਖ ਹੈ ਦੋਸਤੋ।
ਇਹ ਸੰਧੂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਦੇਖੋ, ਇਹ ਕਈ ਵਾਰੀ ਆਪਾਂ ਨੂੰ ਐਂ ਲੱਗਦਾ ਕਿ ਛੋਟੀ ਜਿਹੀ ਮਸ਼ੀਨ ਦਾ ਪੈਸੇ ਜ਼ਿਆਦਾ ਹੈ।
ਹਾਂਜੀ ਹਾਂਜੀ
ਜਿਵੇਂ ਆਪਾਂ ਦੇਖੋ ਮੱਝ ਦੇ ਗਲ 'ਚ ਸੰਗਲ ਪਾਇਆ ਹੁੰਦਾ ਨਾ ਜੀ, ਤਾਂ 200-300 ਦਾ ਆ ਜਾਂਦਾ, ਅਤੇ ਜੇ ਗਲ ਦੀ ਚੈਨੀ ਪਾਉਣੀ ਹੋਵੇ ਤਾਂ 2-3 ਲੱਖ ਦੀ ਆਉਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਉਹ ਵੈਲਿਊ ਹੈ, ਸਹੀ ਹੈ।
ਬਸ ਉਹ ਵੈਲਿਊ ਹੈ ਜੀ। ਅਸੀਂ ਉਹਦੀ ਵੈਲਿਊ ਜ਼ਿਆਦਾ ਕਰਦੇ ਹਾਂ, ਹੈ ਨਾ, ਇਸ ਲਈ ਆਪਦੀ ਕੀਮਤ ਆਪਣੀ ਬਹੁਤ ਜ਼ਿਆਦਾ ਹੈ।
ਹੂੰ ਹੂੰ, ਬਿਲਕੁਲ ਬਿਲਕੁਲ ਜੀ।
ਆਪਾਂ ਤੰਦਰੁਸਤ ਹੈ ਤਾਂ ਉਹੀ ਚੀਜ਼ਾਂ ਫੇਰ ਸੋਹਣੀਆਂ ਲੱਗਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ।
Thank you ਜੀ।
ਚਲੋ ਆਪਾਂ ਹੁਣ ਇਹਨੂੰ ਲਗਾ ਕੇ ਦਿਖਾਉਂਦੇ ਹਾਂ ਸਭ ਨੂੰ।
ਠੀਕ। ਲਓ ਵੀ ਦੋਸਤੋ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਮਸ਼ੀਨ ਦਾ ਸੈਟਅਪ ਹੋ ਚੁੱਕਿਆ ਤੇ ਦੁਨੀਆ ਦਾ ਸਭ ਤੋਂ ਵਧੀਆ ਪਾਣੀ ਆ।
ਹਾਂਜੀ।
ਮਤਲਬ ਕਿ ਜੇ ਆਪਣੀ ਸਿਹਤ ਤੋਂ ਵੱਧ ਕੇ ਕੋਈ ਵੀ ਚੀਜ਼ ਨਹੀਂ ਗੀ। ਸਾਨੂੰ ਹੋ ਗਿਆ ਸੀ ਸਾਲ ਮਤਲਬ ਕਿ ਲਵਾਉਂਦੇ, ਅੱਜ ਕੱਲ੍ਹ ਕਰਦੇ ਨੂੰ, ਤੇ ਅੱਜ ਉਹ ਦਿਨ ਆ ਗਿਆ ਜਦੋਂ ਆਪਾਂ ਐਲਕਲਾਈਨ ਵਾਟਰ ਪੀਵਾਂਗੇ, ਜਿਹੜੇ ਮਤਲਬ ਕਿ ਵੱਡੇ ਵੱਡੇ ਸੈਲੀਬ੍ਰਿਟੀ ਪੀਂਦੇ ਆ ਤੇ ਉਹਨਾਂ ਦੀ ਸਿਹਤ ਮਤਲਬ ਕਿ ਇਹਦੇ ਕਰਕੇ ਹੀ ਠੀਕ ਰਹਿੰਦੀ ਹੈ। ਕਹਿੰਦੇ ਕੋਈ ਵੀ ਵੱਡੀਆਂ ਵੱਡੀਆਂ ਬਿਮਾਰੀਆਂ ਉਹ ਵੀ ਇਹ ਪਾਣੀ ਠੀਕ ਕਰ ਦਿੰਦਾ। ਤੇ ਆਪਾਂ ਮਸ਼ੀਨ 'ਤੇ ਫੁੱਲ ਚੜ੍ਹਾਏ ਆ ਤੇ ਨਾਲੇ ਦੇਗ ਬਣਾਈ ਆ।
ਅਸੀਂ ਬਿਮਾਰੀਆਂ ਠੀਕ ਕਰਨ ਤੇ ਘੱਟ ਕੰਮ ਕਰਦੇ ਹਾਂ, ਅਸੀਂ ਕਹਿੰਦੇ ਹਾਂ ਬਿਮਾਰੀਆਂ ਆਉਣ ਨਾ ਜੀ, ਅਸੀਂ ਉਹ 'ਤੇ ਕੰਮ ਕਰਦੇ ਹਾਂ, ਕਿਉਂਕਿ ਬਿਮਾਰੀ ਆਵੇ ਨਾ ਤਾਂ ਜ਼ਿਆਦਾ ਵਧੀਆ ਰਵਾਂਗੇ, ਆਉਣ ਤੋਂ ਬਾਅਦ ਕਈ ਵਾਰੀ ਮੌਕਾ ਨਹੀਂ ਮਿਲਦਾ, ਹਾਲਾਤ ਅੱਜ ਕੱਲ੍ਹ ਇੱਦਾਂ ਦੇ ਹੋ ਚੁੱਕੇ ਨਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਪ੍ਰਸ਼ਾਦ ਦੇ ਦਿਓ।
ਹਾਂਜੀ।
ਚਲੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰੇ ਪਰਿਵਾਰ ਨੂੰ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੁਸੀਂ ਘਰ ਜਿਹੜਾ ਪ੍ਰਸ਼ਾਦ ਖਵਾ ਰਹੇ ਹੋ, ਇਹ ਅਗਲੀ ਵਾਰੀ ਤੁਸੀਂ ਸਾਰੇ ਪਿੰਡ ਨੂੰ ਖਵਾਓ ਇਸ ਕਾਬਿਲ ਹੈ ਨਾ।
ਬਿਲਕੁਲ ਬਿਲਕੁਲ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਅਮਰਿਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਬਹੁਤ ਬਹੁਤ।
ਤੇ ਭਾਈ ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਹੋ।
ਬਹੁਤ ਬਹੁਤ
ਹਾਂ
ਪਰਮਾਤਮਾ ਤੁਹਾਨੂੰ ਸਭ ਨੂੰ ਤੰਦਰੁਸਤ ਰੱਖੇ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂ,
ਸਭ ਤੋਂ ਪਹਿਲਾਂ ਜਿਵੇਂ ਆਪਾਂ ਪਾਵਰ ਔਨ ਕੀਤੀ ਜੀ, ਪਾਵਰ ਆ ਕੇ ਤਾਂ ਇਹਨੂੰ ਉਦੋਂ ਔਨ ਕਰ ਦੇਣੀ ਹੈ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ।
ਹੁਣ ਹੈਗਾ 9.5, ਆਪਾਂ ਸਟਾਰਟ ਕਰਨਾ ਜਦੋਂ ਤਾਂ 8.5, 8.5 ਸ਼ੁਰੂ ਕਰਾਂਗੇ ਤਾਂ ਆਪਾਂ ਪਹਿਲੇ ਫਸਟ ਜਿਹੜੇ ਫਸਟ ਵੀਕ ਹੋਊਗਾ ਜਾਂ 10 ਦਿਨਾਂ ਤੱਕ ਆਪਾਂ 8.5 ਤੱਕ ਪੀ ਸਕਦੇ ਹਾਂ।
ਹੂੰ ਹੂੰ, ਠੀਕ ਹੈ ਜੀ। ਹੂੰ ਹੂੰ, 10 ਦਿਨਾਂ ਤੱਕ। ਠੀਕ ਹੈ ਜੀ।
ਇਸ ਤੋਂ ਬਾਅਦ ਆਪਾਂ 9.0 'ਤੇ ਚਲੇ ਜਾਣਾ ਅਤੇ ਇਸ ਤੋਂ ਬਾਅਦ ਆਪਾਂ 9.5 'ਤੇ ਚਲੇ ਜਾਣਾ।
ਠੀਕ ਹੈ ਜੀ। ਠੀਕ ਹੈ, ਸਟਾਰਟ ਇੱਥੋਂ ਹੋ ਗਿਆ ਉੱਤੋਂ।
ਇਹ ਇੱਥੋਂ ਚੇਂਜ ਹੋ ਜਾਊਗਾ ਜੀ, ਸਟਾਰਟ ਇੱਥੋਂ ਹੋਊਗਾ ਪਾਵਰ।
ਠੀਕ ਹੈ, ਠੀਕ ਹੈ।
ਹੁਣ ਜਿਵੇਂ 9.5 ਇਹ ਦੇਖਦੇ ਹਾਂ, ਸਭ ਤੋਂ ਪਹਿਲਾਂ ਆਪਾਂ ਇਸ ਪਾਣੀ ਦੇ ਗੁਣ ਕੀ ਹੈ ਕਿ ਇਸ ਪਾਣੀ 'ਚ ਆਕਸੀਜਨ ਅਤੇ ਐਕਟਿਵ ਹਾਈਡਰੋਜਨ ਕਿੰਨੀ ਹੁੰਦੀ ਹੈ। ਮੈਂ ਇਸ ਨੂੰ ਇੱਕ ਵਾਰੀ ਬੰਦ ਕਰਦਾ ਜੀ।
ਠੀਕ ਹੈ ਜੀ।
ਤੁਸੀਂ ਟਾਰਚ ਜਗਾਓ ਮੋਬਾਈਲ ਦੀ ਤਾਂ ਦੇਖੋਗੇ ਕੁਛ ਤੁਹਾਨੂੰ ਨਜ਼ਰ ਆ ਰਿਹਾ ਜੀ।
ਹੂੰ ਹੂੰ, ਵਿੱਚ ਦਾਣੇ ਆ ਰਹੇ ਆ ਜੀ।
ਇਹ ਸਭ ਤੋਂ ਜ਼ਿਆਦਾ ਐਕਟਿਵ ਹਾਈਡਰੋਜਨ ਹੈ, ਜੇ ਤੁਸੀਂ ਦੇਖਣੀ ਹੈ ਤਾਂ, ਠੀਕ ਹੈ ਨਾ ਜੀ।
ਹੂੰ ਹੂੰ, ਹਾਂ ਦੇਖੋ ਜੀ। ਹੂੰ ਹੂੰ
ਇਹ ਪਾਣੀ ਸਭ ਤੋਂ ਹੈਲਦੀ ਪਾਣੀ ਹੈ। ਜੇ ਆਪਾਂ ਝਰਨੇ ਦਾ ਪਾਣੀ ਲੈਂਦੇ ਹਾਂ, ਉਹਨਾਂ 'ਚ ਇਹ ਚੀਜ਼ਾਂ ਤੁਹਾਨੂੰ ਨਜ਼ਰ ਆਉਂਦੀਆਂ।
ਹੂੰ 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 ਹੂੰ,
ਇਹ ਪਾਣੀ ਸੁਬਾਹ ਅਤੇ ਸ਼ਾਮ ਨੂੰ ਅਗਰ ਆਪਾਂ ਪੀਂਦੇ ਰਵਾਂਗੇ, ਸਾਡੀ ਬਾਡੀ ਦੇ ਵਿੱਚ ਸਭ ਤੋਂ ਵੱਡਾ ਚੇਂਜ ਕਰਨ ਵਾਲਾ ਇਹ ਪਾਣੀ ਹੈ।
ਠੀਕ ਹੈ ਜੀ। ਹੂੰ ਹੂੰ,
ਇਹ ਪਾਣੀ ਤੁਸੀਂ ਪਹਿਲਾਂ ਕਿਸੇ ਬਜ਼ੁਰਗਾਂ ਨੂੰ ਆਪਾਂ ਦੇ ਸਕਦੇ ਹਾਂ ਜੀ, ਕਿਸੇ ਮਾਤਾ ਜੀ ਨੂੰ ਦੇ ਦਿਓ, ਠੀਕ ਹੈ, ਕੋਈ ਗੱਲ ਨਹੀਂ, ਜਿਹੜਾ ਵੀ ਹੈਗਾ ਅੱਜ ਪਿਲਾ ਦਿਓ ਤੁਸੀਂ ਇਹ।
ਜਾਂ ਦੇਖਿਆ। ਲਓ ਵੀ ਦੋਸਤੋ, ਮੰਮੀ ਨੂੰ ਪਿਆਉਣ ਲੱਗੇ ਆ ਪਹਿਲੀ ਵਾਰੀ ਪਾਣੀ,
ਪਹਿਲਾ ਗਲਾਸ।
ਪਹਿਲਾ ਗਲਾਸ। ਕਿਵੇਂ ਲੱਗਦਾ ਪੀਣ?
ਟੇਸਟ
ਪਾਣੀ ਕੀ ਪੀਣ 'ਚ ਕਿਵੇਂ ਲੱਗਦਾ ਜੀ? ਹੁਣ ਤੁਹਾਡੇ ਘਰ ਦਾ ਪਾਣੀ ਹੈ, ਅਸੀਂ ਆਪਦੇ ਘਰੋਂ ਨਹੀਂ ਲੈ ਕੇ ਆਏ ਅੱਜ ਪਾਣੀ ਉਹ।
ਨਹੀਂ, ਠੀਕ ਆ ਉਵੇਂ, ਪਰ ਥੋੜਾ ਜਿਹਾ ਲੱਗਦਾ ਉੱਪਰਾ ਜਿਵੇਂ ਅੱਜ।
ਹੂੰ,
ਹਾਂ, ਅੱਜ ਉਹ ਤਾਜ਼ਾ ਨਾ ਹਾਈਡਰੋਜਨ ਵਾਲਾ ਪਾਣੀ ਹੈ ਜੀ, ਟੇਸਟ ਤਾਂ ਫਰਕ ਲੱਗੂਗਾ ਹੀ।
ਹਲਕਾ ਮਹਿਸੂਸ।
ਜਦੋਂ ਵਾਰੀ ਸਾਨੂੰ ਇੱਕ ਪਹਿਲਾ ਗਲਾਸ ਪੀਂਦੇ ਹਾਂ, ਸਾਨੂੰ ਟੇਸਟ ਉਦੋਂ ਡਿਫਰੈਂਟ ਲੱਗਦਾ, ਪਰ ਕੁਛ ਦਿਨ ਪੀਓਗੇ ਤੁਹਾਨੂੰ ਉਹ ਪਾਣੀ ਜ਼ਿਆਦਾ ਵਧੀਆ ਲੱਗੂਗਾ।
ਅੱਛਾ। ਅੱਛਾ, ਫਿਰ ਪਹਿਲਾਂ ਕੁਛ ਦਿਨ ਆ ਪੀਏ ਤੇ ਫਿਰ ਉਹ
ਇਹ ਹਾਂ, ਹੌਲੀ ਹੌਲੀ ਸਟੈਪ ਬਾਈ ਸਟੈਪ, ਜਦੋਂ ਸ਼ੁਰੂ ਕਰਨਾ 8.5 ਤੋਂ, ਫਿਰ ਆਪਾਂ 9 'ਤੇ, ਫਿਰ 9.5, ਫਿਰ ਆਪਾਂ ਲਗਾਤਾਰ ਪੀ ਸਕਦੇ ਹਾਂ।
ਅੱਛਾ। ਅੱਛਾ।
4 ਕੁ ਮਹੀਨੇ ਪੀਣ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਹੁਣ ਅਸੀਂ ਸਾਡੀ ਬੋਡੀ ਸਾਰਾ ਦੀ ਸੈੱਟ ਹੈ।
ਇਹਨਾਂ ਦੇ ਆ ਵੀਰੇ ਦੇ ਲੱਗਿਆ ਘਰੇ, ਕਹਿੰਦੇ ਮੇਰੇ ਮਾਤਾ ਜੀ ਨੂੰ ਸ਼ੂਗਰ ਸੀ ਤੇ ਖਤਮ ਹੋ ਗਈ ਉਹ।
ਸ਼ੂਗਰ ਸੀ 10 ਸਾਲ, 10 ਸਾਲ ਤੋਂ ਗੋਲੀ ਲੈ ਰਹੇ ਸੀ ਸ਼ੂਗਰ ਦੀ ਉਹ।
ਅੱਛਾ,
ਅੱਛਾ।
10 ਸਾਲ ਤੋਂ ਗੋਲੀ ਚੱਲਦੀ ਸੀ ਸ਼ੂਗਰ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮਸ਼ੀਨ ਲਵਾਉਣ ਤੋਂ ਇੱਕ ਹਫ਼ਤਾ ਪਹਿਲਾਂ ਗੋਲੀ ਬੰਦ ਵੀ ਗੋਲੀ ਮੁੱਕਿਆ ਹੋਇਆ ਸੀ ਪੱਤਾ। ਉਹ ਮੈਨੂੰ ਕਹਿੰਦੇ ਵੀ ਗੋਲੀ ਵੀ ਮੁੱਕੀ ਵੀ ਗੋਲੀ ਲਿਆ ਦਿਓ ਪੱਤਾ।
ਹੂੰ ਹੂੰ
ਮੈਂ ਕਿਹਾ ਜੀ ਤੁਸੀਂ ਐਂ ਕਰੋ, ਆਪ ਮਸ਼ੀਨ ਲਗਾਈ ਆ ਵੀ ਤੁਸੀਂ ਕਿਹੜਾ ਪਾਣੀ ਪੀ ਕੇ ਦੇਖੋ ਇਹਦਾ।
ਹੂੰ
ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਹਫ਼ਤਾ ਕੁ ਪਾਣੀ ਪੀਤਾ। ਮੈਂ ਕਿਹਾ ਵੀ ਹੁਣ ਚੈੱਕ ਕਰਾ ਕੇ ਆਓ ਕਿੰਨਾ ਸ਼ੂਗਰ ਹੈ।
ਹੂੰ
ਪਾਣੀ ਹਫ਼ਤਾ ਪੀਣ ਤੇ ਬਾਅਦ ਤੇ ਉਹਨਾਂ ਨੇ ਜੇ ਸ਼ੂਗਰ ਚੈੱਕ ਕਰਾਇਆ, ਸ਼ੂਗਰ ਉਹਨਾਂ ਦਾ ਆਇਆ 160 ਜੀ।
ਹੂੰ ਹੂੰ
ਪਹਿਲਾਂ 200 250 ਰਹਿੰਦਾ ਸੀਗਾ, ਗੋਲੀ ਜੇ ਨਹੀਂ ਖਾਂਦੇ ਸੀ ਤਾਂ।
ਹੂੰ ਹੂੰ
ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਤੁਸੀਂ ਹਫ਼ਤੇ ਬਾਅਦ ਫੇਰ ਚੈੱਕ ਕਰਾਉਣੀ, ਵੀ ਕੋਈ ਗੋਲੀ ਨਹੀਂ ਲੈਣੀ। ਉਹਨਾਂ ਨੂੰ 15 ਦਿਨ ਹੋ ਗਏ ਸੀ ਗੋਲੀ ਲਈ ਲਈ ਨਹੀਂ ਸੀ।
ਹੂੰ ਹੂੰ ਹੂੰ
ਉਹਨਾਂ ਨੇ ਹਫ਼ਤੇ ਬਾਅਦ ਫੇਰ ਚੈੱਕ ਕਰਾਇਆ, ਫਿਰ 130 ਆ ਗਿਆ ਜੀ।
ਹੂੰ ਹੂੰ
ਅੱਜ ਉਹਨੂੰ 8 ਮਹੀਨੇ ਹੋ ਗਏ, ਕੋਈ ਗੋਲੀ ਨਹੀਂ ਖਾ ਰਹੇ।
ਠੀਕ ਹੈ।
ਨਾਰਮਲ ਸ਼ੂਗਰ ਹੈ, ਕੋਈ ਦਿੱਕਤ ਨਹੀਂ। ਵੀ ਆਪਾਂ ਨੂੰ ਪਹਿਲਾਂ ਐਂ ਲੱਗਦਾ ਹੁੰਦਾ ਸੀਗਾ ਵੀ ਆਪਾਂ ਨੂੰ ਸ਼ੂਗਰ ਹੈ, ਗੋਲੀ ਨਹੀਂ ਲਈ ਵੀ ਕੋਈ ਦਿੱਕਤ ਆਊਗੀ, ਪਰ 8 ਮਹੀਨੇ ਹੋ ਗਏ ਕੋਈ ਗੋਲੀ ਨਹੀਂ ਲਈ, ਇਕੱਲਾ ਪਾਣੀ ਪੀ ਰਿਹਾ, ਪਾਣੀ ਨਹੀਂ ਛੱਡ ਰਿਹਾ।
ਹੂੰ ਹੂੰ
ਸੰਧੂ ਸਾਹਿਬ, ਗੱਲ ਇਹ ਹੈ ਵੀ ਆਪਾਂ ਨਾ ਬਿਮਾਰੀਆਂ ਠੀਕ ਕਰਨ ਦੇ ਕੰਮ ਨਹੀਂ ਕਰਦੇ। ਅਸੀਂ ਕਹਿੰਦੇ ਵੀ ਮੰਨ ਲਓ ਇਹਨਾਂ ਦੇ ਮਾਤਾ ਜੀ ਨੂੰ ਸ਼ੂਗਰ ਦੀ ਪ੍ਰੋਬਲਮ ਆਈ ਹੈ ਨਾ, ਹੋ ਸਕਦਾ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਜਾਂ ਫੈਮਿਲੀ 'ਚ ਕਿਸੇ ਹੋਰ ਨੂੰ ਆਉਂਦੀ ਹੈ ਨਾ।
ਹੂੰ ਹੂੰ ਹੂੰ
ਆਪਾਂ ਚਾਹੁੰਦੇ ਹਾਂ ਅਗਲੀ ਜਨਰੇਸ਼ਨ ਨੂੰ ਬਚਾਉਣਾ, ਆਪਾਂ ਚਾਹੁੰਦੇ ਹਾਂ ਅਗਲੀ ਜਨਰੇਸ਼ਨ ਤੰਦਰੁਸਤ ਰਹੇ, ਤਾਂ ਉਹਨਾਂ ਵਾਸਤੇ ਕੁਝ ਛੱਡਿਆ ਹੀ ਨਹੀਂ ਅਸੀਂ।
ਹੂੰ ਹੂੰ
ਖਾਣਾ ਅਸੀਂ ਗਲਤ ਕਰ ਲਿਆ ਜੀ, ਪਾਣੀ ਅਸੀਂ ਗਲਤ ਕਰ ਲਿਆ, ਹਵਾ ਅਸੀਂ ਗਲਤ ਕਰ ਲਈ, ਤਾਂ ਜਿਉਣ ਵਾਸਤੇ ਛੱਡਿਆ ਹੀ ਕੁਛ ਨਹੀਂ।
ਹੂੰ
ਇਹ ਪਾਣੀ ਵਧੀਆ ਕਰਨ ਨਾਲ ਸਾਡੇ ਘਰ 'ਚ ਬਹੁਤ ਸਾਰੀਆਂ ਖੁਸ਼ੀਆਂ ਆਉਂਦੀਆਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ, ਆਉਣ ਵਾਲੇ ਬੱਚੇ ਹੈਗੇ ਆ, ਕਮ ਸੇ ਕਮ ਉਹਨਾਂ ਨੂੰ ਤੰਦਰੁਸਤ ਕੁਛ ਦੇ ਸਕੀਏ ਤਾਂ ਉਹਨਾਂ ਦੀ ਲਾਈਫ ਵਧੀਆ ਹੋ ਸਕੇ। ਨਹੀਂ ਤਾਂ ਲੋਕ ਪੈਸੇ ਕਮਾਉਣਗੇ, ਸਿਲੰਡਰ ਮੋਢਿਆਂ 'ਤੇ ਹੋਇਆ ਕਰਨਗੇ ਅਤੇ ਲੋਕ ਡਾਕਟਰਾਂ ਕੋਲ ਰਿਹਾ ਕਰਨਗੇ।
ਹੂੰ ਹੂੰ
ਉਸ ਤੋਂ ਬਚਾਉਣ ਦਾ ਸੌਖਾ ਰਸਤਾ ਇਹ ਕਿ ਪਾਣੀ ਬਦਲੋ ਅਤੇ ਜੀਵਨ ਬਦਲੋ।
ਸਹੀ ਹੈ। ਦੋਸਤੋ, ਅਸੀਂ ਪਹਿਲਾਂ ਕਿਹੜਾ ਪਾਣੀ ਪੀਂਦੇ ਸੀ RO ਵਾਲਾ, ਉਹਦਾ ਤੇ ਇਹਦੇ ਪਾਣੀ ਦੇ ਵਿੱਚ ਹੁਣ ਤੁਹਾਨੂੰ ਡਿਫਰੈਂਸ ਵੀ ਦਿਖਾ ਦਿੰਦੇ ਆ ਵੀ ਕਿੰਨਾ ਕੁ ਫਰਕ ਆ। ਤੇ ਇਹਦੇ 'ਚ ਪਾਉਣ ਲੱਗੇ ਜੀ, ਆਹ ਬੋਤਲ ਰਾਤ ਦੀ ਭਰੀ ਸੀ
ਬਸ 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 ਬਸ, ਥੋੜ੍ਹਾ ਥੋੜ੍ਹਾ।
ਤੇ ਆਹ ਮਸ਼ੀਨ ਦਾ ਪਾਣੀ ਹੈ।
ਇੱਕ ਪਾਸੇ ਆਪਾਂ ਮਸ਼ੀਨ ਦਾ ਪਾਣੀ ਪਾ ਲਿਆ ਜੀ, ਇਹ ਕੈਂਗਨ ਵਾਟਰ ਦਾ ਜਿਹੜਾ ਇਸ ਮਸ਼ੀਨ ਤੋਂ ਤਿਆਰ ਹੋਇਆ।
ਠੀਕ ਹੈ ਜੀ।
ਇਹਨਾਂ ਦੇ ਘਰ ਦਾ ਹੀ ਪਾਣੀ ਆ, ਉਹੀ ਪਾਣੀ, ਮਤਲਬ ਇਹ ਪਾਣੀ ਹੀ ਸਮਝ ਲਓ ਮਸ਼ੀਨ ਦੇ ਰਾਹੀਂ ਹੋ ਕੇ ਆਇਆ।
ਠੀਕ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹ ਹੈਗਾ ORP metre, ਜਿਹੜਾ ਚੈੱਕ ਕਰਦਾ ਕਿ ਪਾਣੀ ਵਿੱਚ ਆਕਸੀਡੇਸ਼ਨ ਕਿੰਨੀ ਹੈ, ਪਾਣੀ ਬਿਮਾਰ ਕਿੰਨਾ ਹੈ। ਜੇ ਤਾਂ ਇਹ ਪਲੱਸ ਦੇ ਵਿੱਚ ਜਾ ਰਿਹਾ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਏਅਰ ਪੋਲਿਊਸ਼ਨ ਵੀ ਦੱਸ ਰਿਹਾ ਇਹ, ਠੀਕ ਹੈ ਜੀ।
ਹੂੰ ਹੂੰ
ਜੇ ਇਹ ਪਲੱਸ ਜਾਂ ਇੱਕ ਵੀ ਪਲੱਸ 'ਚ ਹੈ ਤਾਂ ਇਹਦਾ ਮਤਲਬ ਇਹ ਬਿਮਾਰ ਹੈ।
ਹੂੰ ਹੂੰ
ਜੇ ਇਹ ਨੈਗੇਟਿਵ 'ਚ ਆਉਂਦਾ ਹੈ ਤਾਂ ਇਹ ਤੰਦਰੁਸਤ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਆਪਣੇ ਘਰ ਦੇ ਪਾਣੀ 'ਚ ਪੁਰਾਣੇ 'ਚ ਪਾ ਰਹੇ ਹਾਂ ਜੀ, ਹੈ ਨਾ।
ਠੀਕ ਹੈ।
ਤਾਂ ਪੁਰਾਣੇ ਵਿੱਚ ਪਾਣੀ 'ਚ ਪਾਉਣ ਤੋਂ ਬਾਅਦ ਇਹ ਕਿਹੜੇ ਸਾਈਡ 'ਤੇ ਵਧਣਾ ਸ਼ੁਰੂ ਹੋ ਗਿਆ ਜੀ, ਦੇਖੋ
ਹੂੰ
ਪਲੱਸ ਵੱਲ ਵਧ ਰਿਹਾ ਜੀ।
ਹਾਂਜੀ।
ਮਤਲਬ ਇੱਕ ਵੀ ਵਧਿਆ ਜਾਂ 100 ਤੋਂ ਉੱਪਰ ਚਲਾ ਗਿਆ, ਹੈ ਨਾ। ਇਹ ਹੋ ਸਕਦਾ 200 ਤੱਕ ਚਲਾ ਜਾਵੇ।
ਹੂੰ ਹੂੰ
ਮਤਲਬ ਜੋ ਵੀ ਜਾ ਰਿਹਾ ਇਹ ਪੋਜ਼ੀਟਿਵ ਵੱਲ ਜਾ ਰਿਹਾ।
ਹੂੰ ਹੂੰ
ਜਿਹੜਾ ਪੋਜ਼ੀਟਿਵ ਪਾਣੀ ਉਹ ਇਟ ਮੀਨ ਉਹਦੀ ORP positive ਹੈ ਅਤੇ ਉਹ ਬਿਮਾਰ ਪਾਣੀ ਹੈ, ਡੈੱਡ ਵਾਟਰ ਹੈ।
ਠੀਕ, Dead water.
ਹੁਣ ਆਪਾਂ ਦੇਖਦੇ ਹਾਂ ਕਿ ਇਹ ਪਾਣੀ ਆਪਣੇ ਜਦੋਂ ਮਸ਼ੀਨ ਤੋਂ ਨਿਕਲਣ ਤੋਂ ਬਾਅਦ ਇਹਦੇ 'ਚ ਕੀ ਚੇਂਜ ਆਇਆ, ਤਾਂ ਤੁਸੀਂ ਇਹ ਮੀਟਰ 'ਤੇ ਨਿਗਾਹ ਰੱਖਿਆ ਜੇ ਹੁਣ ਕਿਹੜੇ ਪਾਸੇ ਚੱਲ ਰਿਹਾ ਇਹ।
ਹੂੰ
ਹੁਣ ਮਾਈਨਸ ਕਿੰਨਾ ਚੱਲ ਰਿਹਾ ਜੀ?
ਹੂੰ ਹੂੰ 375।
-300। ਮਤਲਬ ਇਹਨੂੰ ਜੇ ਆਪਾਂ ਹੋਰ ਥੋੜ੍ਹਾ ਜਿਹਾ ਸੈੱਟ ਕਰੀਏ ਤਾਂ -600 ਤੋਂ 700 ਤੱਕ ਜਾਊਗਾ ਜੀ, ਠੀਕ ਹੈ।
ਹੂੰ ਹੂੰ
ਇਹ ਪਾਣੀ ਨੈਗੇਟਿਵ ਸਾਡੀ ਬਾਡੀ ਨੂੰ ਡੀਟੌਕਸ ਕਰਦਾ, ਨੈਗੇਟਿਵ ਚਾਰਜ ਕਰਦਾ, ਸਾਡੇ ਨਵੇਂ ਸੈੱਲ ਪ੍ਰੋਡਿਊਸ ਕਰਦਾ, ਜਿਸ ਕਰਕੇ ਸਾਡੇ ਹੈਲਦੀ ਸੈੱਲ ਜਦੋਂ ਬਣਨੇ ਸ਼ੁਰੂ ਹੋ ਜਾਂਦੇ ਤਾਂ ਆਪਾਂ ਤੰਦਰੁਸਤ ਜੀ ਸਕਦੇ ਹਾਂ।
ਹੂੰ ਹੂੰ
ਇਸ ਪਾਣੀ ਨੂੰ ਪੀਣ ਨਾਲ ਅਸੀਂ ਹੌਲੀ ਹੌਲੀ ਬਿਮਾਰੀ ਤੇ ਬੁਢਾਪੇ ਨੂੰ ਜਲਦ ਬੁਲਾ ਰਹੇ ਹਾਂ। ਆਹ ਦੇਖੋ, ਫਿਰ ਦੁਬਾਰਾ ਉੱਧਰ ਪਾਇਆ ਤਾਂ ਪੋਜ਼ੀਟਿਵ ਵੱਲ 'ਚ ਤੁਰ ਪਿਆ ਜੀ।
ਠੀਕ ਹੈ।
ਇਹ ਕੋਈ ਅਸੀਂ ਕੋਈ ਸਾਇੰਸ ਹੈ ਜੀ, ਇਹ ਅਮਰੀਕਾ ਹੈ, ਜਿਹਨੇ ਬਣਾਇਆ ਇਹ 15,000 ਰੁਪਏ ਦਾ ਮੀਟਰ ਹੈ।
ਹੂੰ ਹੂੰ ਠੀਕ ਹੈ।
ਇਹ ਸਿਰਫ ਇਹੀ ਦੱਸਦਾ ਕਿ ਕੀ ਤੁਹਾਡਾ ਪਾਣੀ ਪੋਜ਼ੀਟਿਵ ਹੈ ਕਿ ਨੈਗੇਟਿਵ ਹੈ।
ਹੂੰ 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 ਹੂੰ
ਦੇਖੋ ਹੁਣ ਫਿਰ ਪੋਜ਼ੀਟਿਵ ਹੈ, ਵਾਪਸ ਅਸੀਂ ਇਸ ਨੂੰ ਇੱਧਰ ਪਾਵਾਂਗੇ ਤਾਂ ਕਿੰਨਾ ਟਾਈਮ ਲੱਗਦਾ ਇਹਨੂੰ ਨੈਗੇਟਿਵ ਹੋਣ 'ਤੇ। ਇਹ ਪਾਣੀ ਹੈਲਦੀ ਹੈ, ਉਹ ਅਨਹੈਲਦੀ ਹੈ। ਹੁਣ ਇਹਦਾ ਤੁਹਾਨੂੰ ਇੱਕ ਟੈਸਟ ਹੋਰ, ਇਹ ਪੀਐਚ ਟੈਸਟ ਹੈ ਜੀ, ਪੀਐਚ ਪੋਟੈਂਸ਼ੀਅਲ ਆਫ ਹਾਈਡਰੋਜਨ।
ਹੂੰ। ਠੀਕ ਹੈ। ਹੂੰ ਹੂੰ।
ਉਹਦਾ ਯੂਨੀਵਰਸਲ ਚਾਰਟ ਤੁਸੀਂ ਨੈੱਟ 'ਤੇ ਵੀ ਖੋਲ੍ਹ ਕੇ ਚੈੱਕ ਕਰ ਸਕਦੇ ਹੋ। ਹੁਣ ਆਪਾਂ ਇਹਨਾਂ 'ਚ 5-5 ਡ੍ਰੌਪ ਪਾ ਦਿੰਦੇ ਹਾਂ ਜੀ, 10 ਪਾਤੇ ਜੀ, ਲਓ 10 ਪੈ ਗਏ ਜੀ।
ਠੀਕ ਹੈ।
ਆਪਾਂ 10 ਹੀ ਇਹਦੇ 'ਚ ਪਾਤੇ। ਦੇਖੋ ਕੀ ਅੰਤਰ ਹੈ ਦੋਨਾਂ 'ਚ।
ਹੂੰ ਹੂੰ।
ਜੇ ਤੁਸੀਂ ਯੂਨੀਵਰਸਲ ਪੀਐਚ ਚਾਰਟ ਦੀ ਗੱਲ ਕਰੋ ਤਾਂ ਇਹ ਪਾਣੀ ਜਿਹੜਾ ਹੈਗਾ ਤੁਹਾਡਾ ਇਹ ਨਿਊਟਰਲ ਹੈਗਾ, 7 ਪੀਐਚ ਕਹਿ ਸਕਦੇ ਹਾਂ, 7 ਤੋਂ 7.5 ਕਹਿ ਸਕਦੇ ਹਾਂ।
ਠੀਕ ਹੈ।
ਇਹ ਅਲਕਲਾਈਨਟੀ ਨਹੀਂ ਹੈਗੀ, ਮਤਲਬ ਸਿਰਫ ਇਹ ਨਿਊਟਰਲ ਹੈਗਾ।
ਹੂੰ ਹੂੰ
ਔਰ ਸਾਡੀ ਬਾਡੀ ਨੂੰ ਕਿਹੜਾ ਪਾਣੀ ਪਾਉਣਾ ਚਾਹੀਦਾ, ਇਹ ਅਲਕਲਾਈਨਟੀ। ਇਹ ਅਲਕਲਾਈਨ ਪਾਣੀ ਅਤੇ ਅਲਕਨਾਈਜ਼ਡ ਵਾਟਰ ਦੋਨਾਂ 'ਚ ਬਹੁਤ ਡਿਫਰੈਂਸ ਹੈ।
ਹੂੰ ਹੂੰ।
ਲੋਕ ਅੱਜ ਕੱਲ੍ਹ ਅਲਕਲਾਈਨ ਦੇ ਚੱਕਰਾਂ 'ਚ ਆਪਣੇ ਪਰਿਵਾਰ ਦੀ ਜੀਵਨ ਨਾਲ ਖਿਲਵਾੜ ਕਰਦੇ ਆ ਜੀ।
ਠੀਕ ਹੈ।
ਇਸ ਕਰਕੇ ਹੈ ਵੀ ਇਹ ਸਾਇੰਸ ਹੈ ਜੀ, ਜਾਪਾਨ ਤੋਂ ਬਣੀ ਹੋਈ ਹੈ।
ਹੂੰ
ਇਹ ਤੁਹਾਡੀ ਜੀਵਨ ਨਾਲ ਖਿਲਵਾੜ ਨਹੀਂ ਕਰਦੀ। ਪਰ ਮਾਰਕੀਟ 'ਚ ਬਹੁਤ ਸਾਰੇ ਇੱਦਾਂ ਦੇ ਪ੍ਰੋਡਕਟ ਆ ਚੁੱਕੇ ਹੈ ਜਿਹੜੇ ਤੁਹਾਨੂੰ ਇਹ ਰੰਗ ਤਾਂ ਕਰਕੇ ਦਿਖਾ ਦੇਣਗੇ, ਪਰ ਤੁਹਾਡੀ ਲਾਈਫ ਨਾਲ ਖਿਲਵਾੜ ਹੋ ਸਕਦਾ।
ਹੂੰ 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 ਹੂੰ।
ਇਸ ਕਰਕੇ ਮੇਰੀ ਬੇਨਤੀ ਹੈ ਕਿ ਵੀ ਜੇ ਤੁਸੀਂ ਵਧੀਆ ਜਿਉਣਾ ਤਾਂ ਵਧੀਆ ਚੀਜ਼।
ਇਸ ਮਸ਼ੀਨ ਨੂੰ ਕਿੰਨਾ ਟਾਈਮ ਹੋ ਗਿਆ ਮਾਰਕੀਟ 'ਚ ਆਈ ਨੂੰ?
ਇਹ 51 ਸਾਲ ਤੋਂ ਚੱਲ ਰਹੀ ਹੈ ਜੀ।
ਸੇਮ ਮਾਡਲ ਹੀ?
1974 ਇਹ ਮਾਡਲ ਆਇਆ ਸੀ, ਅੱਜ 36 ਸਾਲ ਹੋ ਗਏ ਇਸ ਨੂੰ ਆਏ ਨੂੰ।
ਠੀਕ ਹੈ।
ਉਸ ਤੋਂ ਪਹਿਲਾਂ ਵੱਡੇ ਮਾਡਲ ਆਉਂਦੇ ਸੀ।
ਹੂੰ ਹੂੰ।
ਅੱਜ 51 ਸਾਲ ਕੰਪਨੀ ਕੰਪਲੀਟ ਕਰ ਚੁੱਕੀ ਹੈ ਜੀ।
ਠੀਕ ਹੈ।
ਅਸੀਂ 52ਵੇਂ ਸਾਲ 'ਚ ਹੋ ਗਏ ਹਾਂ ਔਰ 153 ਦੇਸ਼ਾਂ 'ਚ ਹੈ।
ਠੀਕ ਹੈ। ਹੂੰ ਹੂੰ।
ਪ੍ਰੋਡਕਟ ਕਿਸੇ ਕੰਟਰੀ 'ਚੋਂ ਚੱਕ ਲਓ, ਸੇਮ ਹੀ ਮਿਲੂਗਾ ਤੁਹਾਨੂੰ, ਚਾਹੇ ਬਿਲ ਗੇਟਸ ਘਰੇ ਗਿਆ, ਚਾਹੇ ਬਰਾਕ ਓਬਾਮਾ ਦੇ, ਚਾਹੇ ਸਾਡੇ ਕੋਲ, ਚਾਹੇ ਤੁਹਾਡੇ ਕੋਲ, ਜਾਪਾਨ ਤੋਂ ਹੀ ਆਇਆ ਜੀ।
ਸੇਮ ਹੀ ਮਿਲੂਗਾ। ਹੂੰ ਹੂੰ।
ਹੋਰ ਕਿਸੇ ਕੰਟਰੀ 'ਚ ਨਾ ਬਣੂਗਾ, ਨਾ ਅਸੈਂਬਲ ਹੋਊਗਾ, ਨਾ ਪੈਕ ਹੋਊਗਾ। ਠੀਕ ਹੈ ਜੀ। ਜੇ ਇੱਕ ਅੱਧਾ ਟੈਸਟ ਹੋਰ ਕਹੋ ਤਾਂ ਹੋਰ ਵੀ ਕਰ ਦਿੰਦੇ ਹਾਂ ਤੁਹਾਨੂੰ।
ਤੇ ਬਾਕੀ ਦੋਸਤੋ, ਤੁਸੀਂ ਹੁਣ ਆਪਣੇ ਨਾਲ ਵੀਡੀਓ ਅਸੀਂ ਇਹਦੀਆਂ ਪਾਉਂਦੇ ਰਵਾਂਗੇ। ਸਾਡੇ ਜੀਵਨ ਦੇ ਵਿੱਚ ਕੀ ਫਰਕ ਆਇਆ ਉਹ ਵੀ ਤੁਹਾਨੂੰ ਮਹੀਨੇ ਬਾਅਦ ਦੱਸਾਂਗੇ।